ਮੋਗਾ ਦੇ ਵਿੱਚ ਇੱਕ ਵਾਰ ਫਿਰ ਤੋਂ ਦੇਖਣ ਨੂੰ ਮਿਲਿਆ ਅੱਗ ਦਾ ਤਾਂਡਵ। ਰਾਮੂਵਾਲਾ ਚੜੈਕ ਰੋਡ ਦੇ ਉੱਪਰ ਪੱਚੀ ਤੋਂ ਤੀਹ ਏਕੜ ਖੇਤਾਂ ਦੇ ਵਿੱਚ ਖੜੀ ਨਾੜ ਨੂੰ ਲੱਗੀ ਭਿਆਨਕ ਅੱਗ। ਪਿੰਡ ਵਾਸੀਆਂ ਨੇ ਮਿਲ ਕੇ ਅੱਗ ਤੇ ਪਾਇਆ ਕਾਬੂ। ਪਿੰਡ ਵਾਸੀਆਂ ਨੇ ਮਿਲ ਕੇ ਪਿੰਡ ਵਿੱਚ ਹੀ ਬਣਾ ਰੱਖੀ ਹੈ ਆਪਣੀ ਫਾਇਰ ਬ੍ਰਿਗੇਡ। ਅੱਗ ਲੱਗਣ ਦਾ ਕਾਰਨ ਬਿਜਲੀ ਦੀਆਂ ਤਾਰਾਂ ਦੇ ਵਿੱਚੋਂ ਸਪਾਰਕਿੰਗ ਹੋਣ ਦੀ ਵਜ੍ਹਾ ਦੱਸੀ ਜਾ ਰਹੀ ਹੈ। ਮੋਗਾ ਦੇ ਨਾਲ ਲੱਗਦੇ ਪਿੰਡ ਰਾਮੂਵਾਲਾ ਚੜੈਕ ਰੋਡ ਦੇ ਉੱਪਰ ਅੱਜ ਖੇਤਾਂ ਦੇ ਵਿੱਚ ਖੜੀ ਨਾੜ ਨੂੰ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ। ਉੱਥੇ ਹੀ ਅੱਗ ਲੱਗਣ ਦਾ ਮੁੱਖ ਕਾਰਨ ਖੇਤਾਂ ਦੇ ਵਿੱਚੋਂ ਗੁਜ਼ਰਦੀਆਂ ਬਿਜਲੀ ਦੀਆਂ ਤਾਰਾਂ ਦੇ ਵਿੱਚ ਸਪਾਰਕਿੰਗ ਹੋਣ ਦਾ ਕਾਰਨ ਦੱਸਿਆ ਜਾ ਰਿਹਾ ਹੈ। ਉੱਥੇ ਹੀ ਪਿੰਡ ਵਾਸੀਆਂ ਨੇ ਮਿਲ ਕੇ ਅੱਗ ਤੇ ਕਾਬੂ ਪਾਇਆ। ਇਸ ਦੇ ਕਾਰਨ ਅ, ਇਸ ਅੱਗ ਦੇ ਕਾਰਨ ਪੱਚੀ ਤੋਂ ਤੀਹ ਏਕੜ ਖੜੀ ਨਾੜ ਦਾ ਭਾਰੀ ਨੁਕਸਾਨ ਹੋ ਗਿਆ ਹੈ।
ਸੰਗਤ ਦੀ ਬਹੁਤ ਬਹੁਤ ਧੰਨਵਾਦ ਹੈ ਇਲਾਕਾ ਨਿਵਾਸੀਆਂ ਦਾ, ਆਸੇ-ਪਾਸੇ ਰਾਮੂ ਵਾਲਾ, ਝੰਡੇ ਵਾਲਾ, ਹੋਰ ਜਿਹੜੇ ਪਿੰਡਾਂ ਦੇ ਸੰਗਤਾਂ ਨੇ ਆ ਕੇ ਸਾਡਾ ਸਹਿਯੋਗ ਕੀਤਾ। ਉਹ ਵੱਡੀ ਲਾਈਨ ਤੋਂ ਇੱਥੇ ਅੱਗ ਭੜਕ ਪਈ ਸੀਗੀ, ਪਰ ਸੰਗਤ ਨੇ ਬਹੁਤ ਸਹਿਯੋਗ ਦਿੱਤਾ। ਆਸੇ-ਪਾਸੋਂ ਭੱਜ ਕੇ ਆਏ ਵਿਚਾਰੇ, ਟਰੈਕਟਰ ਟਰਾਲੀਆਂ ਚੱਲੀ ਜਾਂਦੇ। ਸਾਡੇ ਪਿੰਡ ਦੀ ਸੰਗਤ ਦੇ ਪਹਿਲਾਂ ਦੋ ਫਾਇਰ ਬ੍ਰਿਗੇਡ ਆਪਦੀਆਂ ਬਣਾਈਆਂ ਵੀਆਂ ਸਾਡੀਆਂ, ਤੇ ਤਕਰੀਬਨ ਆ ਗਈਆਂ ਸੀ ਟਾਈਮ ਨਾਲ, ਪਰ ਜਿਹੜੀ ਸਰਕਾਰੀ ਹੈਗੀ ਆ ਉਹ ਤਾਂ ਫਿਰ ਤੁਹਾਨੂੰ ਪਤਾ ਹੈ ਬਾਘਾ ਪੁਰਾਣਾ ਮੋਗਾ ਤੋਂ ਚੱਲ ਕੇ ਆਉਣੀ ਆ, ਅਕਸਰ ਰਾਹ ਦੇ ਵਿੱਚ ਟ੍ਰੈਫਿਕ ਵੀ ਹੁੰਦਾ ਹੈ। ਤੇ ਬਚਾਅ ਹੋ ਗਿਆ, ਪੱਚੀ ਤੀਹ ਕਿੱਲੇ ਜਿਹੜਾ ਹੈਗਾ ਟਾਂਗਰ ਮੱਚ ਗਿਆ, ਬਾ ਕਣਕ ਦੇ ਨੇੜੇ ਆ ਗਈ ਸੀ, ਮੂਹਰੇ ਪੂਦਨਾ ਆ ਗਿਆ, ਚਲੋ ਬਚਾਅ ਹੋ ਗਿਆ, ਮੱਕੀ ਆ ਗਈ ਇੱਕ ਪਾਸੇ। ਸੰਗਤ ਨੇ ਆਪਦੀ ਬਹੁਤ ਹੀ ਮਿਹਰਬਾਨੀ, ਧੰਨਵਾਦ ਜੀ। ਮੇਰਾ ਨਾਮ ਜੀ ਅਵਤਾਰ ਸਿੰਘ ਹੈ, ਅਹ ਗੁਰਦੁਆਰਾ ਸਾਹਿਬ ਦੇ ਮੌਕਾ ਮੌਜੂਦਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ। ਤੇ ਚਲੋ ਸੇਵਾ ਸਾਡਾ ਫਰਜ਼ ਹੈ, ਸਾਡਾ ਡਿਊਟੀ ਬਣਦੀ ਹੈ, ਅਸੀਂ ਆਪਦੀ ਡਿਊਟੀ 'ਤੇ ਪਹੁੰਚੇ ਹਾਂ ਤੇ ਸੰਗਤ ਦੇ ਸਹਿਯੋਗ ਨਾਲ ਬਚਾਅ ਹੋ ਗਿਆ, ਜਿਹੜਾ ਅਨਾਜ ਸੜਨੋਂ ਬਚ ਗਿਆ ਤੇ ਇਹ ਜ਼ਰੂਰ ਸੜ ਗਈ ਆ, ਆਪਣਾ ਟਾਂਗਰ ਸੜ ਗਿਆ ਪੱਚੀ ਤੀਹ ਕਿੱਲੇ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੈਂ ਹਰਪਿੰਦਰ ਸਿੰਘ, ਗ੍ਰਾਮ ਪੰਚਾਇਤ ਮੈਂਬਰ ਰਾਮੂਵਾਲਾ ਕਲਾਂ ਤੋਂ।
ਜਿਹੜੀ ਇਹ ਅੱਗ ਲੱਗੀ ਹੈਗੀ ਹੈ, ਖੇਤਾਂ ਨੂੰ ਨਾਲ ਲੱਗੀ ਹੈ, ਇਹ ਕਿਸ ਤਰ੍ਹਾਂ ਲੱਗੀ ਹੈ?
ਇਹ ਜੋ ਆ ਆਪਣੀਆਂ ਲੰਮੀ ਰ- ਅ, ਲਾਈਟ ਤਾਰਾਂ ਜਾਂਦੀਆਂ ਉੱਪਰ ਦੀ ਸੀ ਤੇ ਇਹਨਾਂ ਤੋਂ ਚੰਗਿਆੜੀ ਡਿੱਗੀ, ਜੋ ਕਿ ਚੜੈਕ ਦੇ ਖੇਤਾਂ ਦੇ ਵਿੱਚ ਸੀ। ਚੜੈਕ ਤੇ ਰਾਮੂਵਾਲਾ ਕਲਾਂ ਦੇ ਖੇਤਾਂ ਦੇ ਵਿਚਾਲੇ ਲੱਗੀ ਆ, ਨਾਲ ਆਪਣਾ ਸੈਲਰ ਆ, ਤੇ ਜਿੱਥੇ ਅੱਗ ਘੱਟੋ ਘੱਟ ਵੀਹ ਕਿੱਲੇ ਟਾਂਗਰ ਸੀਗਾ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ, ਅੱਗ ਲੱਗੀ ਆ, ਘੱਟੋ ਘੱਟ ਵੀਹ ਤੀਹ ਕਿੱਲੇ ਆਪਾਂ ਕਹਿ ਸਕਦੇ ਹਾਂ ਮੱਚ ਗਏ ਆ ਅੱਜ।
ਤੇ ਕੀ ਫਾਇਰ ਬ੍ਰਿਗੇਡ ਮੌਕੇ ਤੇ?
ਫਾਇਰ ਗ੍ਰੇਡ ਜਦੋਂ ਆਈ ਆ, ਇਦੋਂ ਨੂੰ ਆਪਣੇ ਪਿੰਡਾਂ ਦੀ ਸੰਗਤ ਨੇ ਰਲ ਕੇ, ਤਿੰਨ ਪਿੰਡਾਂ ਦੀ, ਚਾਰਾਂ ਪਿੰਡਾਂ ਦੀ ਸੰਗਤ ਆ ਗਈ ਸੀਗੀ। ਆਪੋ ਆਪਣੇ ਪਿੰਡਾਂ ਦੇ ਵਿੱਚੋਂ ਪਾਣੀ ਵਾਲੀਆਂ ਟੈਂਕੀਆਂ ਲੈ ਕੇ ਆਂਦੀਆਂ ਜਾਂ ਫਾਇਰ ਬ੍ਰਿਗੇਡ ਦੀਆਂ ਗ- ਟੈਂਕੀਆਂ ਬਣਾਈਆਂ ਛੋਟੀਆਂ, ਉਹ ਲੈ ਕੇ ਆਂਦੀਆਂ, ਤੇ ਮੌਕੇ ਤੇ ਫਾਇਰ ਬ੍ਰਿਗੇਡ ਜਦੋਂ ਆਈ ਆ ਉਦੋਂ ਨੂੰ ਪਿੰਡ ਦੀ ਸੰਗਤ ਨੇ ਕਾਬੂ ਕਰ ਲਿਆ ਸੀਗਾ।
ਹੁਣ ਹੁਣ ਕਿੰਨਾ ਕੁ ਨੁਕਸਾਨ ਹੋਇਆ ਹੈ?
ਹੁਣ ਜਿਹੜਾ ਨੁਕਸਾਨ ਹੋਇਆ ਜੀ, ਤੁਸੀਂ ਦੇਖ ਲਓ ਜੀ, ਆਹ ਟਾਂਗਰ ਆ ਵੀਹ ਤੀਹ ਕਿੱਲਿਆਂ ਦਾ ਮੱਚਿਆ ਤੇ ਬ- ਆਹ ਕਣਕ ਨੂੰ ਪੈ ਚੱਲੀ ਸੀ, ਪਿੰਡ ਦੀ ਸੰਗਤ ਨੇ ਬਚਾਅ ਕਰ ਲਿਆ ਜੀ।